ਪਾਣੀਆਂ ਦੇ ਮਸਲੇ ਤੇ ਦਿੱਲੀ 'ਚ 20 ਤਰੀਕ ਨੂੰ ਇੱਕ ਅਹਿਮ ਬੈਠਕ ਹੋਣ ਜਾ ਰਹੀ ਹੈ। ਦੋਵੇਂ ਮੁੱਖ ਮੰਤਰੀਆਂ ਨੂੰ ਸੱਦਾ ਦਿੱਤਾ ਗਿਆ ਕੇਂਦਰ ਸਰਕਾਰ ਦੇ ਵੱਲੋਂ, ਯਾਨੀ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੂੰ। SYL ਦਾ ਸਮਝੌਤਾ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੀ ਮੀਡੀਏਸ਼ਨ, ਉਹਦੀ ਵਿਚੋਲਗੀ ਕੇਂਦਰ ਸਰਕਾਰ ਕਰ ਰਹੀ ਹੈ। ਇਸ ਮਸਲੇ ਦੇ ਉੱਤੇ ਇੱਕ ਅਹਿਮ ਮੁੱਦਾ ਜਿਹੜਾ ਆਇਆ ਸੀਗਾ ਕਿ ਜਿੰਨੇ ਪਾਣੀ ਹੁਣ ਤੱਕ ਪੰਜਾਬ ਦੇ ਗਏ ਨੇ ਰਾਜਸਥਾਨ ਤੇ ਹਰਿਆਣਾ ਨੂੰ, ਉਹਨਾਂ ਦੀ ਕੀਮਤ ਵਸੂਲੀ ਜਾਣੀ ਚਾਹੀਦੀ ਹੈ। ਇਹ ਮੁੱਦਾ ਪੰਜਾਬ ਵਿਧਾਨ ਸਭਾ 'ਚ ਆਇਆ ਸੀ, ਪੰਜਾਬ ਵਿਧਾਨ ਸਭਾ 'ਚ ਤੇ ਬਹਿਸ ਹੋਈ ਸੀ। ਪੰਜਾਬ ਵਿਧਾਨ ਸਭਾ 'ਚ ਇਸ ਮੁੱਦੇ ਨੂੰ ਸਭ ਤੋਂ ਪਹਿਲਾਂ ਲਿਆਉਣ ਵਾਲੇ ਸੀ Simarjeet Bains. Simarjeet Bains ਹੁਣ ਇਹ ਕਹਿ ਰਹੇ ਨੇ ਕਿ 20 ਦੀ ਮੀਟਿੰਗ 'ਚ ਇਹ ਮੁੱਦਾ ਉਠਾਇਆ ਜਾਣਾ ਚਾਹੀਦਾ ਕਿ ਪੈਸੇ ਪੰਜਾਬ ਨੂੰ ਮਿਲਣ। ਸਾਡੇ ਨਾਲ ਨੇ ਸਿਮਰਜੀਤ ਬੈਂਸ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੈਂਸ ਸਾਹਿਬ, ਤੁਹਾਨੂੰ ਸ਼ੰਕਾ ਕਿਉਂ ਆ? ਤੁਹਾਨੂੰ ਕਿਉਂ ਨਹੀਂ ਲੱਗਦਾ ਕਿ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਕੈਪਟਨ ਅਮਰਿੰਦਰ ਨੂੰ? ਕਿਉਂ ਉਹ ਮੁੱਦਾ ਨਹੀਂ ਉਠਾਉਣਗੇ? ਤੁਸੀਂ ਪਹਿਲਾਂ ਹੀ ਉਹਨਾਂ ਤੇ ਸ਼ੱਕ ਕਰਨਾ ਸ਼ੁਰੂ ਕਰਤਾ।
ਪਹਿਲਾਂ ਨਹੀਂ ਸ਼ੱਕ ਕਰਨਾ ਸ਼ੁਰੂ ਕੀਤਾ। ਐਸੀਆਂ ਗੱਲਾਂ ਹਰਿਆਣਾ ਨੇ 4 ਕਰੋੜ 65 ਲੱਖ ਰੁਪਈਆ ਭੇਜਿਆ ਭਾਖੜਾ ਮੇਨ ਕਨਾਲ ਦੇ ਕੰਢੇ ਉੱਚੇ ਚੱਕਣ ਵਾਸਤੇ, ਤੇ ਜਿੰਨੇ ਉਹਦੇ ਕੰਢੇ ਤਕਰੀਬਨ 1.75 ਫੁੱਟ ਉੱਚੇ ਚੱਕਿਆ, ਜਿੰਨਾ ਆਲਰੇਡੀ ਉਹ ਪਾਣੀ ਲੈ ਕੇ ਜਾ ਰਹੀ ਹੈ, ਤੇ ਉਹਦੇ ਤੋਂ 20% ਪਾਣੀ ਹੋਰ ਲਿਜਾਣ ਦੀ ਸਮਰੱਥਾ ਕਰਤੀ। ਦੂਸਰਾ ਹੈਗਾ ਜਿਹੜੀ ਭਾਖੜਾ ਮੇਨ ਲਾਈਨ ਦੇ ਪੈਰਲਲ ਹੈਗੀ ਆ ਨਹਿਰ ਸਾਡੀ, ਪਾਣੀ ਲੈ ਕੇ ਜਾਂਦੀ ਹਰਿਆਣੇ ਵਾਸਤੇ, ਔਰ ਉਸ ਨਹਿਰ ਨਰਵਾਣਾ ਬ੍ਰਾਂਚ 10% ਪਾਣੀ ਹੋਰ ਲਿਜਾਣ ਦੀ ਸਮਰੱਥਾ ਰੱਖਦੀ ਹੈ। ਐਸੀਆਂ ਸ਼ੰਕਾਵਾਂ ਲੱਗ ਰਿਹਾ ਐਸਾ। ਮੈਂ ਆਪਣੀ ਸ਼ੰਕਾ, ਮੁੱਖ ਮੰਤਰੀ ਜੀ ਨੇ ਤਾਂ ਟਾਈਮ ਨਹੀਂ ਦਿੱਤਾ, ਪਿਛਲੇ 3-4 ਦਿਨਾਂ ਤੋਂ ਯਤਨ ਕਰਦਾ ਸੀ, ਪਰ ਉਹਨਾਂ ਨੇ ਆਪਣੇ ਪ੍ਰਿੰਸੀਪਲ ਸਕੱਤਰ ਸੁਰੇਸ਼ ਜੀ ਦੀ ਡਿਊਟੀ ਲਾਈ। ਮੈਂ ਉਹਨਾਂ ਨੂੰ ਦੱਸ ਕੇ ਆਇਆ, ਐਸੀਆਂ ਸ਼ੰਕਾਵਾਂ ਨੇ ਕਿ ਜਿਹੜੀਆਂ ਇਹ ਦੋ ਨਹਿਰਾਂ ਆਲਰੇਡੀ ਹਰਿਆਣੇ ਨੂੰ ਪਾਣੀ ਫੀਡ ਕਰਦੀਆਂ ਨੇ, ਉਹਨਾਂ ਦੇ ਵਿੱਚ ਪਾਣੀ ਹੋਰ ਛੱਡ ਦੇਣਾ, ਮਤਲਬ ਕਿ SYL ਬਣਾਉਣ ਦੀ ਜ਼ਰੂਰਤ ਨਹੀਂ। ਜਿੰਨਾ ਪਾਣੀ SYL ਨਹਿਰ ਦੇ ਜ਼ਰੀਏ ਹਰਿਆਣੇ ਨੂੰ ਜਾਣਾ ਸੀ, ਉਹ ਭਾਖੜਾ ਮੇਨ ਲਾਈਨ ਤੇ ਨਰਵਾਣਾ, ਹੁਣ ਦੋਨੋਂ ਨਹਿਰਾਂ 'ਚ ਛੱਡਣ ਦੀ ਜਿਹੜੀ ਆ ਗੱਲ ਸੁਣਨ 'ਚ ਆਈ ਹੈ। ਮੈਂ ਇਸ
ਹੁਣ ਜਿਹੜਾ ਪਾਣੀ ਆ, ਤੁਸੀਂ ਕਹਿ ਰਹੇ ਹੋਗੇ ਕਿ ਜਿਹੜਾ ਪਾਣੀ ਹੁਣ ਤੱਕ ਗਿਆ ਹੈਗਾ ਉਹਦੀ ਕੀਮਤ ਦੀ ਗੱਲ ਹੋਈ, ਤੁਹਾਨੂੰ ਲੱਗਦਾ ਹੈਗਾ ਜੇ ਮੁੱਦਾ ਉਠਾ ਵੀ ਦਿੱਤਾ ਜਾਵੇ ਕੇਂਦਰ ਦੀ ਮੀਟਿੰਗ 'ਚੋਂ ਦੇ ਦੇਣਗੇ ਇਹ ਕੀਮਤ, ਹਰਿਆਣਾ ਤੇ ਰਾਜਸਥਾਨ ਦੇ ਦੇਣਗੇ?
ਉਹ ਇਹ ਉਹੀ ਮੁੱਦਾ ਜਿਹਦੇ ਵਾਸਤੇ ਪੰਜਾਬ ਵਿਧਾਨ ਸਭਾ ਦੇ ਅੰਦਰ ਬਾਦਲਾਂ ਨੇ ਮਾਰਸ਼ਲਾਂ ਤੋਂ ਕੁੱਟਮਾਰ ਕਰਕੇ ਬਾਹਰ ਸਟਾਤਾ ਸੀ। ਪੰਜਾਬ ਦਾ ਪਾਣੀ ਆ, ਮੇਰਾ ਮਸਲਾ ਨਹੀਂਗਾ, ਮੇਰੇ ਪੁੱਤ, ਮੇਰੇ ਭਰਾ, ਮੇਰੇ ਬਿਜ਼ਨਸ ਕਾਰੋਬਾਰ ਦਾ ਨਹੀਂਗਾ। ਤੇ 16 ਨਵੰਬਰ ਵਾਲੇ ਦਿਨ ਜਿਹੜਾ SYL issue ਦੇ ਉੱਤੇ ਐਮਰਜੈਂਸੀ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਹੋਇਆ, ਤੇ ਉਹਦੇ 'ਚ ਪਾਸ ਹੋ ਗਿਆ ਕਿ ਅਸੀਂ ਦਿੱਲੀ, ਹਰਿਆਣਾ ਐਂਡ ਰਾਜਸਥਾਨ ਜਿੰਨਾ ਪਾਣੀ ਜਾ ਰਿਹਾ ਤੇ ਉਹਨਾਂ ਕੋਲੋਂ ਪਾਣੀ ਦੀ ਕੀਮਤ ਦਾ ਬਿੱਲ ਭੇਜ ਕੇ ਅਸੀਂ ਕੀਮਤ ਵਸੂਲੀ ਸ਼ੁਰੂ ਕਰਨੀ ਹੈ। ਮੈਂ ਕੈਪਟਨ ਸਾਹਿਬ ਨੂੰ ਯਾਦ ਕਰਾ ਕੇ ਆਇਆ ਕਿ ਤੁਸੀਂ ਪ੍ਰਧਾਨ ਮੰਤਰੀ ਜੀ ਕੋਲੇ ਮੀਟਿੰਗ ਕਰਨ ਚੱਲੇ ਹੋ, ਕਿਰਪਾ ਕਰਕੇ ਜਿਹੜਾ ਪਾਣੀ ਸਾਡਾ ਦਿੱਲੀ, ਹਰਿਆਣਾ ਤੇ ਰਾਜਸਥਾਨ ਨੂੰ ਜਾ ਰਿਹਾ ਬਿਨਾਂ ਮੋਰੀ ਵਾਲਾ ਪੈਸਾ ਦਿੱਤੇ, ਉਹਦੀ ਕੀਮਤ ਦੀ ਗੱਲ ਕਰਕੇ ਆਓ, ਕਿਉਂਕਿ ਉਹ ਕੇਂਦਰ ਦੀ ਕਾਣੀ ਵੰਡ ਤੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਨ ਕਰਕੇ ਇਹਨਾਂ ਤਿੰਨਾਂ ਰਾਜਾਂ ਨੂੰ ਮੁਫਤ ਪਾਣੀ ਜਾਂਦਾ।
ਤੁਹਾਨੂੰ ਮੈਂ ਇਹ ਕਹਿ ਰਿਹਾਗਾ ਕਿ ਮੰਨ ਲਓ ਕੈਪਟਨ ਅਮਰਿੰਦਰ ਸਿੰਘ ਜਾਂ ਉਹਨਾਂ ਦੇ ਨੁਮਾਇੰਦੇ ਇਹ ਮਸਲਾ ਉਠਾ ਦੇਣ, ਤੁਹਾਨੂੰ ਲੱਗਦਾ ਹਰਿਆਣਾ, ਰਾਜਸਥਾਨ, ਦਿੱਲੀ ਫਿਰ ਸਾਨੂੰ ਦੇਣਗੇ?
ਇਹ ਮੈਂ ਬੇਨਤੀ ਕਰ
ਕਿਉਂਕਿ ਇਹ ਤਾਂ ਬੜਾ ਪੇਚੀਦਾ ਮਸਲਾ ਨਾ।
ਨਹੀਂ, ਪੇਚੀਦਾ ਕਾਨੂੰਨ ਸਾਨੂੰ ਕਦੇ ਐਮਪੀ ਵਾਲਿਆਂ ਨੇ ਸਾਗਵਾਨ ਦੀ ਲੱਕੜ ਨਹੀਂ ਫ੍ਰੀ 'ਚ ਦਿੱਤੀ, ਰਾਜਸਥਾਨ ਵਾਲਿਆਂ ਨੇ ਮਾਰਬਲ ਸਾਨੂੰ ਮੁਫਤ 'ਚ ਨਹੀਂ ਦਿੱਤਾ। ਸਾਡੇ ਗੁਆਂਢ ਦੇ ਵਿੱਚ ਹਰਿਆਣਾ, ਹਿਮਾਚਲ ਪ੍ਰਦੇਸ਼ ਆ, ਉੱਥੇ ਇਮਾਰਤੀ ਲੱਕੜ ਆ, ਉਹਨਾਂ ਨੇ ਸਾਨੂੰ ਕਦੇ ਇਮਾਰਤੀ ਲੱਕੜ ਜਾਂ ਝਾਰਖੰਡ, ਬਿਹਾਰ ਨੇ ਕੋਲਾ ਫ੍ਰੀ ਨਹੀਂ ਦਿੱਤਾ, ਤੇ ਫਿਰ ਸਾਡਾ ਪਾਣੀ ਫ੍ਰੀ ਕਿਉਂ? ਪੋਲੀਟੀਕਲ ਪਾਰਟੀਆਂ ਨੇ ਇਹ ਕੰਮ ਨਹੀਂ ਕਰਨਾ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਨਹੀਂ ਕਰਨਗੇ। ਪੰਜਾਬ ਦੇ ਲੋਕ ਜਾਗਰੂਕ ਹੋ ਕੇ ਇਸ ਪਾਸੇ ਤੋਰਾ ਤੋਰਨਗੇ ਤੇ ਇੱਕ ਦਿਨ ਇਹਨਾਂ ਨੂੰ ਪੰਜਾਬ ਦੇ ਪਾਣੀਆਂ ਦੀ ਕੀਮਤ ਸਰਕਾਰ ਕਿਸੇ ਪਾਰਟੀ ਦੀ ਅਜੇ ਲੈਣੀ ਪਏਗੀ।
ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਕਿ ਮੀਡੀਏਸ਼ਨ ਹੋਵੇ, ਤੁਸੀਂ ਇਹਦੇ ਪੱਖ 'ਚੋਂ ਕਿ ਵਿਚੋਲਗੀ ਨਾਲ ਇਹ ਮਸਲਾ ਹੱਲ ਹੋ ਸਕਦਾ?
ਗਲਤ ਆ, ਗਲਤ ਗਲਤ ਗੱਲ ਆ। ਮਾਲਕੀ ਸਾਡੀ ਆ, ਮੀਡੀਏਸ਼ਨ ਕੌਣ ਕਰ ਰਿਹਾ? ਸੈਂਟਰ, ਕੇਂਦਰ ਮੀਡੀਏਸ਼ਨ ਕਰ ਰਿਹਾ, ਜਿਹਨੇ ਸਾਡਾ ਪਾਣੀ ਲੁੱਟਿਆ, ਪਾਣੀ ਲੁੱਟ ਕੇ ਦੂਸਰੇ ਰਾਜਾਂ ਨੂੰ ਦੇਤਾ। ਪੰਜਾਬ ਦੇ ਵਿੱਚ 13 ਐਮਪੀ ਨੇ, ਕੀ ਕਰਾਉਣਾ ਉਹਨਾਂ ਨੇ? ਰਾਜਸਥਾਨ ਦੇ ਅੰਦਰ, ਹਰਿਆਣੇ ਦੇ ਅੰਦਰ, ਹਿਮਾਚਲ, ਦੂਜੇ ਤੀਜੇ ਰਾਜਾਂ ਦੇ ਅੰਦਰ ਐਮਪੀਆਂ ਦੇ ਵੱਡੇ ਗੁੱਛੇ ਬਟੋਰਨ ਵਾਸਤੇ, ਉੱਥੋਂ ਦਾ ਵੋਟ ਬੈਂਕ ਪੱਕਾ ਕਰਨ ਵਾਸਤੇ। ਕੇਂਦਰ ਕਦੇ ਸਾਲਸੀ ਕਰ ਲਵੇ, ਕੇਂਦਰ ਟੇਬਲ ਤੇ ਬੈਠ ਲਵੇ, ਪਰ ਸਾਡੇ ਨਾਲ ਕਦੇ ਇਨਸਾਫ ਨਹੀਂ ਕਰੇਗਾ।
ਕੇਂਦਰ, ਮੈਂ ਇਹੀ ਕਹਿਣਾ, ਕੇਂਦਰ ਤੇ ਹਮੇਸ਼ਾ ਪੰਜਾਬ ਦੇ ਖਿਲਾਫ ਸਟੈਂਡ ਰਿਹਾ, ਚਾਹੇ ਕਾਂਗਰਸ ਰਹੀ ਚਾਹੇ ਬੀਜੇਪੀ ਰਹੀ।
ਸਾਲਸੀ ਇਹ ਜਿਹੜੀ
ਮੈਂ ਤਾਂ ਹੀ ਕਹਿਣਾ ਕਿ ਇਹ ਸਿਰਫ ਖਾਨਾ ਪੂਰਤੀ ਹੋ ਰਹੀ ਹੈਗੀ।
ਖਾਨਾ ਪੂਰਤੀ ਹੋ ਰਹੀ ਹੈ ਸਿਰਫ ਤੇ ਸਿਰਫ। ਜਿਹੜਾ 3 ਮਹੀਨੇ ਦਾ ਸੁਪਰੀਮ ਕੋਰਟ ਦੇ ਵਿੱਚ ਹਲਫੀਆ ਬਿਆਨ ਦਾਇਰ ਕੀਤਾ ਵੀ ਅਸੀਂ ਪੰਜਾਬ ਤੇ ਹਰਿਆਣੇ ਦੀ ਸਾਲਸੀ ਕਰਕੇ ਅਸੀਂ ਇਹ ਮਸਲਾ ਨਿਪਟਾਉਂਦੇ ਹਾਂ, ਉਹ ਮਸਲਾ ਕਿਹੜੇ ਤਰੀਕੇ ਨਿਪਟਾਇਆ ਜਾਣਾ? ਜਿਹੜੀ ਮੈਂ ਤੁਹਾਨੂੰ ਗੱਲ ਦੱਸ ਕੇ ਹਟਿਆ ਕਿ ਦੋ ਨਹਿਰਾਂ ਜਾਂਦੀਆਂ ਨੇ, ਉਹਨਾਂ 'ਚ ਪਾਣੀ ਪਲੱਸ ਕਰ ਦੇਣਾ ਤੇ ਮਸਲਾ ਹੱਲ, SYL ਨਹੀਂ ਬਣੇਗੀ। ਇਹ ਸਿਰਫ ਤੇ ਸਿਰਫ ਪੰਜਾਬ ਦੇ ਨਾਲ ਧੋਖਾਧੜੀ। ਕੇਂਦਰ ਸਰਕਾਰ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਤੇ ਅੱਜ ਕਿਵੇਂ ਕੇਂਦਰ ਕਹੂਗਾ ਕਿ ਪੰਜਾਬ
ਜੇ ਸੁਪਰੀਮ ਕੋਰਟ ਜਦੋਂ ਹੁਣ ਇਹ ਕਹਿ ਰਹੀ ਹੈ, ਆਪਾਂ ਕੇਂਦਰ ਨੂੰ ਜੇ ਛੱਡ ਦਈਏ, ਸੁਪਰੀਮ ਕੋਰਟ ਕਹਿ ਰਹੀ ਹੈ ਕਿ ਬਣਨੀ ਚਾਹੀਦੀ ਹੈ, ਬਣਾਓ, SYL ਬਣਨੀ ਚਾਹੀਦੀ ਹੈ, ਫਿਰ ਹੁਣ ਅੱਗੇ ਰਾਹ ਕੀ ਹੈਗਾ ਜੇ ਆਰਡਰ ਆ ਜਾਂਦਾਗਾ?
ਰੀਆਰਗੇਨਾਈਜੇਸ਼ਨ? ਮੈਂ ਦੱਸਦਾ ਤੁਹਾਨੂੰ, ਰੀਆਰਗੇਨਾਈਜੇਸ਼ਨ ਐਕਟ 1966, ਉਹਦੀ ਜਿਹੜੀ ਉਹ 'ਚ ਧਾਰਾਵਾਂ ਪਾਤੀਆਂ ਨਾ 78 ਐਂਡ 79, 78 ਐਂਡ 79, ਕੋਈ ਬ੍ਰਦਰ ਕਾਨੂੰਨ ਬਣਦਾ ਤੇ ਉਹ ਭਾਰਤ ਦੇ ਸੰਵਿਧਾਨ ਦੀ ਰੋਸ਼ਨੀ ਦੇ ਵਿੱਚ ਬਣਦਾ। 262 ਦਾ ਘੋਰ ਉਲੰਘਣ ਹੈ 78 ਤੇ 79।
ਮੈਂ ਕਹਿੰਦਾ ਰਾਹ ਕੀ ਨਿਕਲਦਾ?
ਮੈਂ ਉਹੀ ਤੁਹਾਨੂੰ ਦੱਸਣ ਲੱਗਿਆ ਨਾ, ਮੈਂ ਇਹਦੇ 'ਚ ਮੁੱਖ ਮੰਤਰੀ ਨੂੰ ਇਹ ਵੀ ਬੇਨਤੀ ਕਰਕੇ ਆਇਆ ਕਿ ਰਾਸ਼ਟਰਪਤੀ ਜੀ ਨੂੰ ਕਹੋ, ਜਿਹੜਾ ਤੁਸੀਂ ਸੁਪਰੀਮ ਕੋਰਟ ਤੋਂ ਰਾਏ ਮੰਗੀ ਹੈ ਨਾ, ਰਾਏ ਮੰਗੋ ਕਿ ਜਿਹੜਾ 1966 ਦਾ ਪੁਨਰਗਠਨ ਐਕਟ ਦੀ ਧਾਰਾ 78 ਤੇ 79 ਹੈ, ਕੀ ਉਹ ਸੰਵਿਧਾਨਕ ਹੈ, ਉਹ ਗੈਰ ਸੰਵਿਧਾਨਕ ਹੈ, ਜਿਹਦੇ ਤਹਿਤ ਸਾਡਾ ਪਾਣੀ ਲੁੱਟਿਆ ਜਾ ਰਿਹਾ? ਮਸਲੇ ਦੀ ਜੜ ਤਾਂ ਉਹੀ ਹੈ ਨਾ, ਜੜ ਨੂੰ ਹੱਥ ਪਾਓ। ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਰਾਸ਼ਟਰਪਤੀ ਨੂੰ ਜਦੇ ਲਿਖ ਕੇ ਭੇਜਣਗੇ ਕਿ ਇਹ ਭਾਰਤੀ ਸੰਵਿਧਾਨ ਦੇ ਉਲਟ ਨੇ ਇਹ ਦੋਨੋਂ ਧਾਰਾਵਾਂ। ਲਓ, ਸਮੱਸਿਆ ਦਾ ਹੱਲ ਹੋ ਗਿਆ। ਪਰ ਉਸ ਪਾਸੇ ਨੂੰ ਤੁਰਨਾ ਨਹੀਂ ਨਾ।
ਕਿਉਂ ਨਹੀਂ ਤੁਰਨਾ? ਕੈਪਟਨ ਅਮਰਿੰਦਰ ਸਿੰਘ ਤੇ ਪਾਣੀਆਂ ਦੇ ਰਾਖੇ ਕਹੇ ਜਾਂਦੇ ਆ ਨਾ,
ਉਹ ਨੈਸ਼ਨਲ ਪਾਰਟੀ ਦੇ ਵੀ ਹੈ ਨਾ, ਕਾਂਗਰਸ ਪਾਰਟੀ ਦੇ ਮੁੱਖ ਮੰਤਰੀ, ਇਸ ਕਰਕੇ।
ਪਰ ਉਹਨਾਂ ਨੇ ਸੋਨੀਆ ਦੇ ਖਿਲਾਫ ਸਟੈਂਡ ਵੀ ਤਾਂ ਲਿਆ ਸੀ। ਸੋਨੀਆ ਨੂੰ ਦੱਸਿਆ ਤੱਕ ਨਹੀਂ। ਕੈਪਟਨ ਕਹਿੰਦੇ ਆ ਮੈਂ ਸੋਨੀਆ ਨੂੰ ਦੱਸਿਆ ਤੱਕ ਨਹੀਂ ਕਿ ਜਿਹੜਾ ਇੱਥੇ ਵਾਟਰ ਟਰਮੀਨੇਸ਼ਨ ਐਕਟ ਜਦੋਂ ਆਇਆ ਤੇ ਸੋਨੀਆ ਨੂੰ ਜਦੋਂ ਰੱਦ ਕੀਤਾ, ਦੱਸ।
ਕੀ ਨਹੀਂ ਦੱਸਿਆ? ਕੀ ਕੀ ਫਾਇਦਾ ਹੋਇਆ ਉਹਦਾ?
ਫਾਇਦਾ ਵੀ ਗਿਣਾ ਦਿਓ ਨਾ, ਜਿਹੜਾ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟ ਲੈ ਕੇ ਆਏ।
ਪਰ ਕਾਂਗਰਸ ਦੀ ਹਾਈਕਮਾਨ ਨਾਲ ਤਾਂ ਪੰਗਾ ਲੈ ਲਿਆ ਸੀ ਨਾ ਉਹਨਾਂ ਨੇ।
ਪੰਗਾ ਤਾਂ ਗਿਣੀ ਮਿਥੀ ਜਿਹੜਾ ਸਾਰਾ ਕੁਝ ਸੀ, ਤੇ ਉਹਦਾ ਫਾਇਦਾ ਕੀ ਹੋਇਆ? ਫਾਇਦਾ ਤਾਂ ਦੱਸ ਦਿਓ ਵੀ ਮੈਨੂੰ ਆਹ ਫਾਇਦਾ ਹੋਇਆ ਉਹਦਾ। ਇੱਕ ਵੀ ਫਾਇਦਾ ਤੁਸੀਂ ਦੱਸ ਦਿਓ ਵੀ ਉਹ ਐਗਰੀਮੈਂਟ ਰੱਦ ਕਰਨ ਦੇ ਜਿਹੜਾ ਮਤਾ ਵਿਧਾਨ ਸਭਾ 'ਚ ਸੁਪਰੀਮ ਕੋਰਟ ਨੇ ਉਹਨੂੰ ਰੱਦੀ ਦੀ ਟੋਕਰੀ 'ਚ ਸੁੱਟਤਾ, ਰੱਦੀ ਦੀ ਟੋਕਰੀ 'ਚ ਸੁੱਟਿਆ। ਅਸਲ ਦੁੱਖ ਦੀ ਰਗ ਨੂੰ ਹੱਥ ਪਾਉਣ, ਜਿਹੜੀ ਅਸਲ ਮਸਲੇ ਦੀ ਜੜ੍ਹ ਉਹਨੂੰ ਹੱਥ ਪਾਉਣ ਕਿ ਜਿਹੜੀ ਧਾਰਾ 1966 ਦੇ ਪੁਨਰਗਠਨ ਐਕਟ ਦੀ ਧਾਰਾ 78 ਤੇ 79 ਆ, ਉਹ ਗੈਰ ਸੰਵਿਧਾਨਕ ਆ, ਉਹਨੂੰ ਰੱਦ ਕਰੋ, ਖਤਮ ਕਰੋ, ਮਸਲੇ ਦਾ ਹੱਲ ਹੋ ਗਿਆ।
ਤੁਹਾਨੂੰ ਲੱਗਦਾ ਕੇਂਦਰ ਮੰਨ ਜੂਗਾ ਜਾਂ ਸੁਪਰੀਮ ਕੋਰਟ ਮੰਨ ਜੂ ਇਸ ਗੱਲ?
ਸੁਪਰੀਮ ਕੋਰਟ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਜਿਹੜੀ ਗੈਰ ਸੰਵਿਧਾਨਕ ਤਰੀਕੇ ਦੇ ਨਾਲ ਕਾਨੂੰਨ ਬਣ ਗਿਆ, ਸੰਵਿਧਾਨ ਦੀ ਰੌਸ਼ਨੀ ਦੇ ਵਿੱਚ ਕਾਨੂੰਨ ਤੇ ਐਕਟ ਬਣਦੇ ਆ। ਗੈਰ ਸੰਵਿਧਾਨਕ ਨੂੰ ਸੁਪਰੀਮ ਕੋਰਟ ਕਿਵੇਂ ਨਹੀਂ ਮੰਨੇਗੀ ਕਿ ਹਾਂ ਇਹ ਭਾਰਤੀ ਸੰਵਿਧਾਨ ਦੇ ਉਲਟ ਜਾਂਦੀਆਂ ਧਾਰਾਵਾਂ ਨੇ ਪੰਜਾਬ ਵਾਸਤੇ, ਪੰਜਾਬ ਦਾ ਪਾਣੀ ਲੁੱਟਣ ਵਾਸਤੇ।
ਜਿਹੜੇ ਮਾਹਰ ਨੇ, ਅਤੁਲ ਨੰਦਾ ਵਰਗੇ ਵਕੀਲ, ਇਹਨਾਂ ਨੂੰ ਸਮਝ ਨਹੀਂ ਆ ਰਹੀ ਇਹਨਾਂ ਨੂੰ ਗੱਲ।
ਪਾਈ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਲਾਇਆ ਗਿਆ, ਇਹ ਕੇਸ ਚੱਲਿਆ, ਵਿਡਰਾ ਕਰ ਲਿਆ। ਸਤਿਕਾਰਯੋਗ ਸਰਦਾਰ ਦਰਬਾਰਾ ਸਿੰਘ ਜਿਹੜੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਰਹੇ, ਸੁਰਗਵਾਸੀ ਸਰਦਾਰ ਦਰਬਾਰਾ ਸਿੰਘ, ਉਹਨਾਂ ਨੇ ਵਿਡਰਾ ਕੀਤਾ ਸੀ ਇਹ ਕੇਸ। ਜਦੋਂ ਇੰਦਰਾ ਗਾਂਧੀ ਨੇ ਕਿਹਾ ਸੀ ਵੀ ਸਾਈਨ ਔਰ ਰਿਜ਼ਾਈਨ, ਕਹਿੰਦੀ ਜਾਂ ਉਹ ਕੇਸ ਵਾਪਸ ਲੈ ਗਿਆ, ਨਹੀਂ ਤਾਂ ਰਿਜ਼ਾਈਨ ਕਰ ਜਾ ਮੁੱਖ ਮੰਤਰੀ ਦੇ ਅਹੁਦੇ ਤੋਂ। ਤੇ ਮੁੱਖ ਮੰਤਰੀ ਦੀ ਸਰਦਾਰ ਦਰਬਾਰਾ ਸਿੰਘ ਕੁਰਸੀ ਬਚਾਉਣ ਦੀ ਖਾਤਰ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਸੀ 78 ਤੇ 79 ਨੂੰ ਚੈਲੰਜ ਕਰਨ ਵਾਸਤੇ, ਉਹ ਵਾਪਸ ਲੈ ਗਏ।
ਕੈਪਟਨ ਨੇ ਤਾਂ ਕੁਰਸੀ ਦੁਬਾਰਾ ਨਹੀਂ ਲੈਣੀ, ਉਹ ਕਹਿੰਦੇ ਮੇਰੀ ਤਾਂ ਲਾਸਟ ਇਲੈਕਸ਼ਨ ਆ ਗਈ, ਲਾਸਟ ਮੇਰੀ ਪਾਰੀ ਆ, ਹੋ ਸਕਦਾ ਉਹ ਚੱਕ ਲੈਣ ਕਦਮ।
ਤੇ ਉਹ ਮੈਂ ਤਾਂ ਹੀ ਉਹਨਾਂ ਨੂੰ ਮੈਂ ਕਿਹਾ ਜੀ ਜੇ ਕੈਪਟਨ ਸਾਹਿਬ ਉਹ ਇਹ ਕੰਮ ਕਰਕੇ ਆਉਣ ਤੇ ਮੈਂ ਕਿਹਾ ਪੰਜਾਬ ਧੰਨੋ ਧੰਨ ਹੋ ਜਾਊਗਾ। ਕਰਕੇ ਆਉਣ, ਮਾਰਨ ਬੜਕ ਫਿਰ ਮਾਰਨ।
ਤੁਸੀਂ ਵੀ ਕਾਂਗਰਸ ਨਾਲ ਚਲੇ ਜਾਓਗੇ?
ਨਹੀਂ ਨਹੀਂ, ਜਾਵਾਂਗੇ ਨਹੀਂ, ਅਸੀਂ ਗੁਣ ਜ਼ਰੂਰ ਗਾਵਾਂਗੇ। ਜਾਣ ਨਾ ਜਾਣ ਦੀ ਨਹੀਂ, ਗੁਣ ਜ਼ਰੂਰ ਗਾਵਾਂਗੇ ਵੀ ਪੰਜਾਬੀ ਵੀ ਦਲੇਰ ਬਣ ਕੇ ਮੁੱਖ ਮੰਤਰੀ ਜਿਹੜਾ ਕੰਮ ਕਰਕੇ ਆਇਆ ਪੰਜਾਬ ਦੇ ਭਲੇ ਵਾਸਤੇ, ਪਰ ਲੱਗਦਾ ਨਹੀਂ।
ਸੋ ਇਹ ਸਨ Simarjeet Bains, ਜਿਹੜੇ ਕਹਿ ਰਹੇ ਨੇ ਕਿ ਧਾਰਾ ਅਗਰ ਦੋਵੇਂ ਧਾਰਾਵਾਂ ਨੇ ਅਗਰ ਜਿਹੜੀਆਂ ਉਹਨਾਂ ਨੂੰ ਸੁਪਰੀਮ ਕੋਰਟ 'ਚ ਦੱਸਿਆ ਜਾਵੇ ਜਾ ਕੇ, ਤਾਂ ਪੰਜਾਬ ਦੇ ਮਸਲੇ ਦਾ ਹੱਲ ਨਿਕਲ ਸਕਦਾ। ਉਹਨਾਂ ਦਾ ਕਹਿਣਾ ਕਿ ਦਰਬਾਰਾ ਸਿੰਘ ਦੀ ਸਰਕਾਰ ਦੇ ਅੰਦਰ ਵੀ ਇਹ ਮਸਲਾ ਆਇਆ ਸੀ, ਪਰ ਸਾਈਨ ਜਾਂ ਰਿਜ਼ਾਈਨ ਦੀ ਪਾਲਿਸੀ ਕਰਕੇ ਇਹ ਪਾਣੀ ਪੰਜਾਬ ਤੋਂ ਚਲਿਆ ਗਿਆ। ਤਾਂ ਉਹਨਾਂ ਦਾ ਕਹਿਣਾ ਕਿ ਇੱਕ ਤਾਂ ਕੀਮਤ ਵਾਲਾ ਮਸਲਾ ਜਾ ਕੇ ਉਠਾਉਣਾ ਚਾਹੀਦਾ ਔਰ ਨਾਲ ਦੀ ਨਾਲ ਹੀ ਪੰਜਾਬ ਸਰਕਾਰ ਨੂੰ ਇਹਦੇ ਤੇ ਸਟਰੋਂਗ ਲੜਾਈ ਲੜਨ ਦੀ ਲੋੜ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.